ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਕਾਟਨ ਦੇ ਸੂਟ, ਜਿਨ੍ਹਾਂ ਨੂੰ ਤੁਸੀਂ ਲੈਸ ਪਾਈਪਿੰਗ ਲਗਾ ਕੇ ਡਿਜ਼ਾਈਨ ਕਰ ਸਕਦੇ ਹੋ। ਇਹ ਪਹਿਲਾ ਸੂਟ, ਇਸ ਦੇ ਦੇਖੋ ਨੈਕ ਤੇ ਜ਼ਿਗਜ਼ੈਗ ਲੈਸ ਲਗਾਈ ਹੈ, ਬਾਹਾਂ ਤੇ ਲਾਈ ਹੈ ਤੇ ਨਾਲ ਹੀ ਇਸ ਦੇ ਚਾਕਾਂ ਦੇ ਉੱਪਰ। ਤੇ ਅੱਗੇ ਦੂਸਰਾ ਸੂਟ ਦੇਖੋ, ਇਸ ਸੂਟ ਤੇ ਕਲੀਆਂ ਪਾਈਆਂ ਨੇ ਤੇ ਨਾਲ ਹੀ ਬਾਹਾਂ ਤੇ ਡਿਜ਼ਾਈਨਿੰਗ ਕੀਤੀ ਗਈ ਹੈ ਸਲਵਾਰ ਦਾ ਫੈਬਰਿਕ ਲਗਾ ਕੇ। ਇਸ ਦੇ ਪੌਂਚੇ ਵਰਕ ਸੀ, ਸੋ ਨੀਚੇ ਆਪਾਂ ਲੈਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ। ਇਸ ਦੇ ਨਾਲ ਕੋਟਾ ਡੋਰੀਆ ਦੁਪੱਟਾ, ਨਾਲ ਆਪਾਂ ਲਾਈ ਹੈ ਲੈਸ। ਇਹ ਨੈਕਸਟ ਸੂਟ, ਇਸ ਤੇ ਔਰਗੈਂਜ਼ਾ ਦੀ ਲੈਸ ਲਗਾਈ ਹੈ ਬਾਹਾਂ ਤੇ ਤੇ ਨਾਲ ਹੀ ਘੇਰੇ ਤੇ। ਇਸ ਨਾਲ ਪਾਕਿਸਤਾਨੀ ਬਾਟਮ ਹੈ, ਬਾਟਮ ਨੂੰ ਵੀ ਹਾਈਲਾਈਟ ਕੀਤਾ ਗਿਆ ਲੈਸ ਲਗਾ ਕੇ। ਸੇਮ ਇਸ ਦੇ ਦੁਪੱਟੇ ਤੇ ਵੀ ਲੈਸ ਲਗਾਈ ਗਈ ਹੈ ਔਰਗੈਂਜ਼ਾ ਦੀ। ਤੇ ਇਹ ਸੂਟ ਬਹੁਤ ਹੀ ਟ੍ਰੈਂਡਿੰਗ ਡਿਜ਼ਾਈਨ ਦੇਖ ਸਕਦੇ ਹੋ। ਨੈਕ ਤੇ ਲੈਸਿੰਗ ਹੋਈ ਹੈ, ਬਾਹਾਂ ਤੇ, ਪੌਂਚੇ ਤੇ ਵਰਕ ਹੋਇਆ ਤੇ ਘੇਰੇ ਤੇ। ਨਾਲ ਇਸ ਦੇ 3D ਦੁਪੱਟਾ, ਲੈਸ ਲਗਾਈ ਹੋਈ। ਇਹ ਸਿੰਪਲ ਕਾਟਨ ਦਾ ਸੂਟ, ਇਸ ਨਾਲ ਪਾਕਿਸਤਾਨੀ ਸਲਵਾਰ। ਇਸ ਦੇ ਅਸੀਂ ਚਾਕਾਂ ਤੇ ਜ਼ਿਗਜ਼ੈਗ ਲੈਸ ਲਗਾਈ ਹੈ ਤੇ ਬਾਜੂ ਤੇ। ਤੁਸੀਂ ਕਾਟਨ ਦੇ ਸੂਟ ਘਰ ਵਿੱਚ ਹੀ ਤਿਆਰ ਕਰ ਸਕਦੇ ਹੋ। ਇਹ ਪਿਓਰ ਰੀਵਾ ਕਾਟਨ, ਜਿਸ ਦਾ ਟ੍ਰੈਂਡਿੰਗ ਨੈਕ ਬਣਾਇਆ ਹੈ ਤੇ ਪਾਕਿਸਤਾਨੀ ਸਲਵਾਰ, ਨਾਲ ਇਸ ਦੇ ਪੌਂਚਿਆਂ ਤੇ ਡਿਜ਼ਾਈਨਿੰਗ ਕੀਤੀ ਗਈ ਹੈ, ਨਾਲ ਇਸ ਦੇ ਡਿਜ਼ਾਈਨਰ ਦੁਪੱਟਾ, ਜਿਸ ਨੂੰ ਕੰਪਿਊਟਰ ਡਾਈ ਵੀ ਕਹਿੰਦੇ ਨੇ। ਤੁਸੀਂ ਇਹ ਤਿਆਰ ਕਰਾ ਸਕਦੇ ਹੋ। ਸੋ ਬਾਕੀ ਸੂਟਸ ਅਸੀਂ ਨੈਕਸਟ ਵੀਡੀਓਜ਼ 'ਚ ਦਿਖਾਵਾਂਗੇ ਜੀ। Thank you.